ਅੱਜ ਦਾ ਜਿਹੜਾ ਚੈਲੰਜ ਹੈ, ਉਹ ਇਹ ਹੈ ਕਿ ਬੇਟਾ ਕਹਿੰਦਾ ਸੀਗਾ ਕਿ ਇੱਕ ਬੁੱਕ ਹੈ ਕਿ ਤੁਸੀਂ ਪੂਰੇ ਦਿਨ 'ਚ ਪੜ੍ਹਨੀ ਹੈ ਤੇ ਮੈਂ ਤੁਹਾਡੇ ਤੇ ਕੈਮਰਾ ਲਾ ਦੇਣਾ ਹੈ। ਇਹ ਹੈਗੀ ਹੈ ਜੀ ਚੇ ਗਵੇਰਾ ਮੋਟਰਸਾਈਕਲ ਡਾਇਰੀ। ਇਹ ਅੱਜ ਬੇਟੇ ਨਾਲ ਕਿਸੇ ਗੱਲੋਂ ਸਾਡੀ ਗੱਲ ਹੋ ਗਈ, ਉਹ ਕਹਿੰਦੇ ਜੀ ਇੱਕ ਦਿਨ 'ਚ ਹੀ ਪੜ੍ਹੋ ਇਹਨੂੰ। ਅਸੀਂ ਇੱਥੇ ਜੇ ਪਹੁੰਚ ਗਏ ਹਾਂ ਜੀ, ਵੱਧਦੀਆਂ ਮੁਸ਼ਕਲਾਂ ਆ ਤੁਸੀਂ ਦੇਖ ਸਕਦੇ ਹੋ। ਤੇ ਆਹ ਇੱਕ ਮਹਾਨ ਕੋਸ਼ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ ਜੀ, ਇਹ ਸਾਰੇ ਘਰਾਂ ਦੇ ਵਿੱਚ ਹੋਣਾ ਜ਼ਰੂਰੀ ਹੈ, ਜਿਹੜੇ ਵੀ ਤੁਸੀਂ ਮੇਰਾ ਵੀਡੀਓ ਦੇਖ ਰਹੇ ਹੋ। ਚੇ ਗਵੇਰਾ ਜੀ, ਇਹ ਮੈਡੀਕਲ ਦਾ ਸਟੂਡੈਂਟ ਹੁੰਦਾ ਜੀ, ਤੇ ਜਦੋਂ ਉਹਦਾ ਇੱਕ ਸਾਲ ਰਹਿ ਜਾਂਦਾ ਤੇ ਉਹ ਦੁਨੀਆ ਘੁੰਮਣ ਦਾ ਸੁਪਨਾ ਦੇਖਦਾ ਹੈ। ਇਹ ਹੈ ਜੀ ਕੁਝ ਬੁੱਕਸ, ਤੇ ਪਹਿਲਾਂ ਕਾਫੀ ਬੁੱਕਸ ਸੀਗੀਆਂ ਤੇ ਉਹ ਮੈਂ ਡੋਨੇਟ ਕਰਤੀਆਂ ਸੀਗੀਆਂ ਪਿੰਡੀ। ਦਾਦਾ ਜੀ ਹੋਰਾਂ ਦੇ ਨਾਮ ਤੇ ਉੱਥੇ ਲਾਇਬ੍ਰੇਰੀ ਬਣਾਈ ਹੈ ਮਨੀਸ਼ ਪਿੰਡੀ ਜੀ ਹੋਰਾਂ ਦੇ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਜਿਹੜਾ ਅੱਜ ਦਾ ਵਲੌਗ ਹੈ, ਬਹੁਤ ਇਨਫੋਰਮੇਟਿਵ ਹੋਣ ਜਾ ਰਿਹਾ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਅੱਜ ਮੈਨੂੰ ਇੱਕ ਨਿੱਜੀ ਮੇਰੇ WhatsApp ਤੇ ਗੁਰਮੀਤ ਸਿੰਘ ਰਾਣਾ ਸੋਢੀ ਜੀ ਹੋਰਾਂ ਦਾ ਮੈਸੇਜ ਆਇਆ ਤੇ ਉਹਨਾਂ ਨੇ ਮੈਨੂੰ ਬਹੁਤ ਉਤਸ਼ਾਹਿਤ ਕੀਤਾ ਤੇ ਮੇਰੇ ਕੰਮ ਦੀ ਸਰਾਹਨਾ ਕੀਤੀ ਕਿ ਜਿਹੜੇ ਤੁਹਾਡੇ ਵੀਡੀਓਜ਼ ਹੈ, ਉਹਨਾਂ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਬਹੁਤ ਜਿਹੜਾ ਹੈਗਾ ਐਂਟਰਟੇਨ ਵੀ ਹੁੰਦੇ ਆ ਅਸੀਂ ਤੁਹਾਡੇ ਵਲੌਗਸ ਦੇਖ ਕੇ। ਤੇ ਉਦੋਂ ਬਾਅਦ ਜੀ ਸ਼ਿਵ ਤਰਪਾਲਕੇ ਮੇਰੇ ਵੱਡੇ ਵੀਰ, ਉਹਨਾਂ ਦੁਆਰਾ ਵੀ ਮੈਨੂੰ ਬਹੁਤ ਲੰਬਾ ਮੈਸੇਜ ਲਿਖ ਕੇ ਉਤਸ਼ਾਹਿਤ ਕੀਤਾ ਗਿਆ ਤੇ ਮੈਨੂੰ ਬਹੁਤ ਪਿਆਰ ਦਿੱਤਾ ਉਹਨਾਂ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਵੈਸੇ ਤਾਂ ਜਿਹੜੇ ਵੀ ਸਾਰੇ ਤੁਸੀਂ ਮੈਸੇਜ ਭੇਜਦੇ ਹੋ, ਮੈਂ ਸਾਰੇ ਪੜ੍ਹਦਾ ਤੇ ਸਭ ਦੇ ਰਿਪਲਾਈ ਦੇਣਾ, ਸਾਰਿਆਂ ਦੇ ਹੀ ਵੈਲਿਊਏਬਲ ਮੈਸੇਜ ਹੁੰਦੇ ਆ। ਤੇ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਦਾ ਜਿਹੜਾ ਚੈਲੰਜ ਹੈ, ਉਹ ਇਹ ਹੈ ਕਿ ਬੇਟਾ ਕਹਿੰਦਾ ਸੀਗਾ ਕਿ ਇੱਕ ਬੁੱਕ ਹੈ ਕਿ ਤੁਸੀਂ ਪੂਰੇ ਦਿਨ 'ਚ ਪੜ੍ਹਨੀ ਹੈ ਤੇ ਮੈਂ ਤੁਹਾਡੇ ਤੇ ਕੈਮਰਾ ਲਾ ਦੇਣਾ ਹੈ। ਤੇ ਮੈਂ ਉਹ ਜਿਹੜੀ ਬੁੱਕ ਹੈ ਅੱਜ ਪੂਰੀ ਇੱਕ ਜਿਹੜੀ ਹੈਗੀ ਹੈ, ਪੂਰੇ ਦਿਨ ਦੇ ਵਿੱਚ ਪੜ੍ਹਨੀ ਹੈ। ਤੇ ਸੋ ਇਸ ਵੀਡੀਓ ਦੇ ਰਾਹੀਂ ਮੈਂ ਚਾਹੁੰਦਾ ਕਿ ਸਾਰੇ ਵੀ ਜਿੰਨੇ ਮੈਨੂੰ ਕੋਈ ਨੌਜਵਾਨ, ਬਜ਼ੁਰਗ, ਬੱਚੇ ਦੇਖ ਰਹੇ ਹੈ, ਅਸੀਂ ਬੇਸ਼ੱਕ ਘਰਾਂ ਦੇ ਵਿੱਚ ਪੜ੍ਹਦੇ ਹਾਂ, ਸਕੂਲ 'ਚ ਪੜ੍ਹਦੇ ਹਾਂ, ਕਾਲਜ ਯੂਨੀਵਰਸਿਟੀਆਂ 'ਚ ਵੀ ਸਾਡੇ ਬੱਚੇ ਪੜ੍ਹਨ ਜਾਂਦੇ ਹੈ, ਪਰ ਬਹੁਤ ਸਾਰਾ ਇਦਾਂ ਦਾ ਗਿਆਨ ਹੈ ਜਿਹੜਾ ਫਿਰ ਵੀ ਸਾਡੇ ਤੋਂ ਰਹਿ ਜਾਂਦਾ ਤੇ ਸਕੂਲਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ। ਖਾਸ ਕਰਕੇ ਸਾਡੇ ਸੂਰਵੀਰ ਯੋਧੇ, ਪੂਰੀ ਦੁਨੀਆ ਦੇ ਵਿੱਚ ਬਹੁਤ ਕੁਝ ਇਦਾਂ ਦਾ ਪੜ੍ਹਨ ਨੂੰ ਹੈਗਾ ਜਿਹੜਾ ਸਾਡਾ ਜੀਵਨ ਬਦਲ ਸਕਦਾ ਹੈ। ਤੇ ਮੈਂ ਵੀ ਚਾਹੁੰਦਾ ਕਿ ਜਦੋਂ ਵੀ ਮੇਰਾ ਤੁਸੀਂ ਵੀਡੀਓ ਦੇਖੋ ਤੇ ਤੁਹਾਨੂੰ ਇਹ ਮਹਿਸੂਸ ਜ਼ਰੂਰ ਹੋਣਾ ਚਾਹੀਦਾ ਕਿ ਇਹ ਜਿਹੜੇ ਵੀਡੀਓ ਹੈ, ਇਹ ਸਿਰਫ ਤੋਂ ਸਿਰਫ ਕੋਈ ਟਾਈਮ ਪਾਸ ਲਈ ਨਹੀਂ, ਸਾਨੂੰ ਕੁਝ ਇਹਦੇ ਤੋਂ ਸੇਧ ਵੀ ਮਿਲੇ, ਕਿਉਂਕਿ ਇਹ ਜਿਹੜਾ ਹੈਗਾ ਇਹ ਫੋਨ ਟਾਈਮ ਪਾਸ ਲਈ ਨਹੀਂ ਹੁੰਦਾ। ਇਹਦੇ ਤੋਂ ਬਹੁਤ ਸਾਰੀਆਂ ਅਸੀਂ ਜਿਹੜੀਆਂ ਹੈਗੀਆਂ ਨੌਲੇਜ ਦੀਆਂ ਗੱਲਾਂ ਸਿੱਖ ਸਕਦੇ ਹਾਂ, ਜੇ ਅਗਰ ਇਹਨੂੰ ਸਹੀ ਇਸਤੇਮਾਲ ਕਰੀਏ। ਸੋ ਅੱਜ ਦੇ ਵੀਡੀਓ ਦੇ ਵਿੱਚ ਆਓ ਅਸੀਂ ਕੁਝ ਝਾਤ ਮਾਰਦੇ ਹਾਂ ਜੀ ਬੁੱਕਸ ਬਾਰੇ, ਤੇ ਮੈਂ ਕਿਹੜੀ ਬੁੱਕ ਪੜ੍ਹਨ ਜਾ ਰਿਹਾ ਉਹਦੇ ਬਾਰੇ ਵੀ ਤੁਹਾਨੂੰ ਹੁਣੇ ਮੈਂ ਜ਼ਿਕਰ ਕਰੂੰਗਾ। ਇਹ ਹੈ ਜੀ ਕੁਝ ਬੁੱਕਸ, ਤੇ ਪਹਿਲਾਂ ਕਾਫੀ ਬੁੱਕਸ ਸੀਗੀਆਂ ਤੇ ਉਹ ਮੈਂ ਡੋਨੇਟ ਕਰਤੀਆਂ ਸੀਗੀਆਂ ਪਿੰਡੀ। ਦਾਦਾ ਜੀ ਹੋਰਾਂ ਦੇ ਨਾਮ ਤੇ ਉੱਥੇ ਲਾਇਬ੍ਰੇਰੀ ਬਣਾਈ ਹੈ ਮਨੀਸ਼ ਪਿੰਡੀ ਜੀ ਹੋਰਾਂ ਦੇ ਘਰ।
ਤੇ ਇਹ ਕੁਛ ਹੈਗੀਆਂ, ਮੈਂ ਇਹਦੇ 'ਚ ਕਾਫੀ ਪੜ੍ਹ ਲਈਆਂ। ਤੇ ਇਹਦੇ ਬਾਰੇ ਮੈਂ ਅੱਜ ਵੀਡੀਓ ਤਾਂ ਬਣਾ ਰਿਹਾ ਜੀ ਵੀ ਸਾਡੇ ਬੱਚਿਆਂ ਨੂੰ ਜ਼ਰੂਰ ਬੁੱਕਸ ਦਾ ਜਿਹੜਾ ਮਹੱਤਵ ਹੈ ਦੱਸਣਾ ਚਾਹੀਦਾ ਹੈ, ਕਿਉਂਕਿ ਸਕੂਲਾਂ ਦੇ ਵਿੱਚ ਜਿਹੜੀ ਹੈਗੀ ਹੈ ਪੜ੍ਹਾਈ ਉਹ ਅਲੱਗ ਤਰ੍ਹਾਂ ਦੀ ਹੈ ਤੇ ਜਿਹੜੀ ਅਸੀਂ ਦੁਨੀਆ ਵਿੱਚ ਵਿਚਰਦੇ ਹਾਂ ਤਾਂ ਸਾਨੂੰ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨੌਲੇਜ ਦੀ ਜ਼ਰੂਰਤ ਹੁੰਦੀ ਹੈ। ਸਾਡੇ ਜਿਹੜੇ ਮਹਾਨ ਸ਼ਹੀਦ ਹੋਏ ਹੈ ਜਾਂ ਸਾਡੇ ਹੀਰੋ ਹੈ, ਉਹ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਹੈ ਉਹ ਨਹੀਂ ਪੜ੍ਹਾਏ ਜਾਂਦੇ ਤੇ ਸਾਨੂੰ ਦੁਨੀਆ ਨੂੰ ਸਮਝਣ ਲਈ ਬੁੱਕਸ ਨਾਲ ਜੁੜਨਾ ਜ਼ਰੂਰੀ ਹੈ, ਕਿਉਂਕਿ ਅਸੀਂ ਬੁੱਕਸ ਨਾਲ ਜੁੜਦੇ ਹਾਂ ਤਾਂ ਕਿ ਫਿਰ ਜਿਹੜਾ ਹੈਗਾ ਸਾਡਾ ਮੋਬਾਈਲ ਤੋਂ ਵੀ ਖਹਿੜਾ ਛੁੱਟਦਾ ਹੈ। ਤੇ ਮੋਬਾਈਲ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਦੇਖਣਾ, ਆਪਾਂ ਨੂੰ ਵੀ ਪਤਾ ਇਹ ਸਾਡੇ ਲਈ ਜ਼ਿਆਦਾ ਮਤਲਬ ਹਾਨੀਕਾਰਕ ਹੈ ਸਾਡੀ ਸਿਹਤ ਦੇ ਲਈ। ਤੇ ਮੈਂ ਵੀ ਚਾਹੁੰਦਾ ਸੀ ਮੈਂ ਇਹਦੇ ਤੇ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦੱਸਾਂ, ਕਿਉਂਕਿ ਬੇਟਾ ਵੀ ਪੜ੍ਹਦਾ ਜੀ ਤੇ ਮੈਂ ਵੀ ਪੜ੍ਹਦਾ। ਇਹਦੇ 'ਚ ਕਾਫੀ ਮੈਂ ਬੁੱਕਸ ਪੜ੍ਹ ਲਈਆਂ। ਤੇ ਆਹ ਇੱਕ ਮਹਾਨ ਕੋਸ਼ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ ਜੀ, ਇਹ ਸਾਰੇ ਘਰਾਂ ਦੇ ਵਿੱਚ ਹੋਣਾ ਜ਼ਰੂਰੀ ਹੈ। ਜਿਹੜੇ ਵੀ ਤੁਸੀਂ ਮੇਰਾ ਵੀਡੀਓ ਦੇਖ ਰਹੇ ਹੋ, ਇਹ ਬੱਚਿਆਂ ਨੂੰ ਜ਼ਰੂਰ ਮੰਗਾ ਕੇ ਦਿਓ। ਬਹੁਤ ਸਾਰੇ ਜਿਹੜੇ ਸ਼ਬਦ ਆ ਸਾਡੇ ਅਲੋਪ ਹੋ ਰਹੇ ਆ ਤੇ ਇਹਦੇ ਵਿੱਚ ਹੈਗੇ ਆ, ਤੇ ਤੁਸੀਂ ਉਹਨਾਂ ਦੇ ਜਿਹੜੇ ਹੈਗੇ ਅਰਥ ਸਮਝ ਸਕਦੇ ਹੋ। ਤੇ ਅੱਗੇ ਮੈਂ ਚਿੱਟਾ ਲਹੂ ਪੜ੍ਹ ਕੇ ਹਟਿਆ ਜੀ, ਤੇ ਆਪਣੇ ਹਰੀ ਸਿੰਘ ਨਲਵਾ, ਰਾਣੀ ਜਿੰਦਾਂ ਤੇ ਮਹਾਰਾਜਾ ਰਣਜੀਤ ਸਿੰਘ, ਇਹਨਾਂ ਤੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਪੜ੍ਹ ਚੁੱਕਿਆ ਜੀ। ਤੇ ਅੱਜ ਮੈਂ ਪੜ੍ਹਨ ਜਾ ਰਿਹਾ ਜੀ, ਇੱਕ ਬੁੱਕ ਹੈਗੀ ਹੈ, ਇਹ ਗ੍ਰੀਨ ਕਲਰ ਦਾ ਕਵਰ ਹੈ ਜੀ ਇਹਦਾ। ਇਹ ਹੈਗੀ ਹੈ ਜੀ ਚੇ ਗਵੇਰਾ ਮੋਟਰਸਾਈਕਲ ਡਾਇਰੀ। ਇਹ ਅੱਜ ਬੇਟੇ ਨਾਲ ਕਿਸੇ ਗੱਲੋਂ ਸਾਡੀ ਗੱਲ ਹੋ ਗਈ, ਉਹ ਕਹਿੰਦੇ ਜੀ ਇੱਕ ਦਿਨ 'ਚ ਹੀ ਪੜ੍ਹੋ ਇਹਨੂੰ ਤਾਂ ਮੰਨੂਗਾ। ਤੇ ਮੈਂ ਕਿਹਾ ਜੀ ਇੱਕ ਦਿਨ 'ਚ ਪੜ੍ਹਨਾ ਬੁੱਕ ਨੂੰ ਕਿੱਡਾ ਕੁ ਔਖਾ ਕੰਮ ਹੈ। ਤੇ ਸੋ ਜੇ ਆਪਾਂ ਵੱਡੇ ਜੁੜਦੇ ਹਾਂ ਤਾਂ ਫਿਰ ਬੱਚਿਆਂ ਦਾ ਵੀ ਰੁਝਾਨ ਬਣਦਾ ਹੈ। ਤੇ ਇਸ ਕਰਕੇ ਜੀ ਆਪਾਂ ਆਓ, ਇਹਨੇ ਮੇਰੇ ਸਾਹਮਣੇ ਕੈਮਰਾ ਲਾਤਾ ਜੀ, ਤੇ ਹੁਣ ਮੈਂ ਕੈਮਰੇ ਦੇ ਮੂਹਰੇ ਹੀ ਇਹ ਸਾਰੀ ਬੁੱਕ ਪੜ੍ਹੂੰਗਾ। ਤੇ ਆਓ ਆਪਾਂ ਪੜ੍ਹਦੇ ਹਾਂ ਜੀ ਇਹ ਮੋਟਰਸਾਈਕਲ ਡਾਇਰੀ। ਇਹ ਕਿਊਬਾ ਦਾ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਹੈ ਜੀ। ਤੇ ਆਪਣੇ ਜਿਵੇਂ ਕਰਤਾਰ ਸਿੰਘ ਸਰਾਭਾ ਸਾਡੇ ਸ਼ਹੀਦ ਹੋਏ ਆ, ਸ਼ਹੀਦ ਊਧਮ ਸਿੰਘ ਜੀ ਹੋਏ ਆ, ਇਹ ਉਹਨਾਂ ਵਰਗੇ ਹੀ ਇੱਕ ਉੱਥੋਂ ਦੇ ਇਨਸਾਨ ਸੀਗੇ ਜਿਨ੍ਹਾਂ ਨੇ ਕ੍ਰਾਂਤੀ ਲਿਆਂਦੀ। ਤੇ ਆਪਾਂ ਪੜ੍ਹਦੇ ਹਾਂ ਤੇ ਫਿਰ ਮੈਂ ਤੁਹਾਨੂੰ ਕੁਛ ਇਹਦੇ ਬਾਰੇ ਦਿਲਚਸਪ ਜਿਹੜੀਆਂ ਗੱਲਾਂ ਦੱਸੂੰਗਾ ਜੀ। ਅਸੀਂ ਇੱਥੇ ਜੇ ਪਹੁੰਚ ਗਏ ਹਾਂ ਜੀ, ਵੱਧਦੀਆਂ ਮੁਸ਼ਕਲਾਂ ਆ ਤੁਸੀਂ ਦੇਖ ਸਕਦੇ ਹੋ, ਲਗਭਗ ਅੱਧੀ ਕੁ ਹੋ ਗਈ ਹੈ ਜੀ। ਤੇ ਕਿਉਂਕਿ ਵਿੱਚੋਂ ਮੈਂ ਕੁਛ ਆਰਾਮ ਕੀਤਾ ਸੀਗਾ ਤੇ ਖਾਣਾ ਖਾਧਾ। ਤੇ ਹੁਣ ਮੈਂ ਸਿਟਿੰਗ ਕਰੂੰਗਾ ਜੀ ਲਗਭਗ 3 ਕੁ ਘੰਟਿਆਂ ਵਿੱਚ ਮੈਂ ਜਿਹੜੇ ਬਾਕੀ ਪੈਂਡਿੰਗ। ਟੋਟਲ ਇਹਦੇ ਪੇਜ ਹੈਗੇ ਆ ਜੀ 144। ਤੇ ਇਹਦੇ ਵਿੱਚ ਜਿਹੜਾ ਮੈਂ ਪਿੱਛੇ ਪੜ੍ਹਿਆ ਜੀ, ਉਹਦੇ ਵਿੱਚ ਜਿਹੜਾ ਇਹ ਚੇ ਗਵੇਰਾ ਤੇ ਅਲਬਰਟੋ ਇਹਦਾ ਫਰੈਂਡ ਹੈ ਜੀ। ਇਹ ਜਿਹੜਾ ਚੇ ਗਵੇਰਾ ਜੀ, ਇਹ ਮੈਡੀਕਲ ਦਾ ਸਟੂਡੈਂਟ ਹੁੰਦਾ ਜੀ, ਤੇ ਜਦੋਂ ਉਹਦਾ ਇੱਕ ਸਾਲ ਰਹਿ ਜਾਂਦਾ ਤੇ ਉਹ ਦੁਨੀਆ ਘੁੰਮਣ ਦਾ ਸੁਪਨਾ ਦੇਖਦਾ ਹੈ।
ਕਿਉਂਕਿ ਉਹ ਉੱਕ ਚੁੱਕਾ ਹੁੰਦਾ ਹੈ ਆਪਦੀ ਪੜ੍ਹਾਈ ਤੋਂ ਤੇ ਉਹਦੇ ਸੁਪਨੇ ਕੁਝ ਹੋਰ ਹੁੰਦੇ ਆ ਤੇ ਉਹ ਆਪਣੀ ਪੜ੍ਹਾਈ ਤੋਂ ਕੁਝ ਬ੍ਰੇਕ ਚਾਹੁੰਦਾ ਹੁੰਦਾ ਹੈ, ਤਾਂ ਫਿਰ ਇਸ ਦਾ ਹੀ ਇੱਕ ਕਾਰਨ, ਇਹੀ ਕਾਰਨ ਬਣਦਾ ਕਿ ਉਹ ਆਪਣੇ ਘਰ ਤੋਂ ਨਿਕਲਦਾ ਹੈ ਤੇ ਸਾਊਥ ਅਮਰੀਕਾ ਦੀ ਯਾਤਰਾ ਲਈ। ਤੇ ਯਾਤਰਾ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਵੀ ਆਉਂਦੀਆਂ ਤੇ ਫਾਈਨੈਂਸ਼ੀਅਲੀ ਵੀ ਉਹਨੂੰ ਪ੍ਰੋਬਲਮਸ ਆਉਂਦੀਆਂ ਤੇ ਪਰ ਉਹ ਆਪਦੀ ਜਿਹੜੀ ਯਾਤਰਾ ਉਹ ਜਾਰੀ ਰੱਖਦਾ ਹੈ। ਤੇ ਮੈਂ ਅਗਲਾ ਜਿਹੜਾ ਹੈਗਾ ਉਹ ਕਿੱਦਾਂ ਉਹਦਾ ਜਿਹੜਾ ਮਾਈਂਡ ਹੈ ਅੱਗੇ ਜਾ ਕੇ ਬਦਲ ਜਾਂਦਾ ਹੈ ਤੇ ਉਹ ਜਿਹੜਾ ਇੱਕ ਕ੍ਰਾਂਤੀਕਾਰੀ ਬਣ ਜਾਂਦਾ ਤੇ ਲੋਕਾਂ ਦੇ ਦੁੱਖ ਦੇਖ ਕੇ ਉਹਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਤੇ ਉਹ ਕਿਹੜੇ ਕੰਟਰੀ ਸੀ, ਉਹ ਮੈਂ ਤੁਹਾਨੂੰ ਅੱਗੇ ਦੱਸੂੰਗਾ ਜੀ। 1967 ਦੇ ਵਿੱਚ ਇਹਨਾਂ ਦੀ ਬੋਲੀਵੀਆ ਦੇ ਵਿੱਚ ਅਮਰੀਕਨ ਦੁਆਰਾ ਜਿਹੜੀ ਹੈਗੀ ਹੈ ਉਹ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਉੱਥੇ ਵੀ ਇਹ ਕ੍ਰਾਂਤੀ ਲਿਆਉਣ ਲਈ ਹੀ ਪ੍ਰਚਾਰ ਕਰ ਰਹੇ ਸੀ ਤੇ ਬਹੁਤ ਇਹ ਇੱਕ ਮਹਾਨ ਰਾਈਟਰ, ਕ੍ਰਾਂਤੀਕਾਰੀ ਤੇ ਬਹੁਤ ਵੱਡੇ ਵਿਚਾਰਧਾਰਕ ਸੀਗੇ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈਗਾ ਆਪਣਾ ਇੱਕ ਨਾਮਣਾ ਖੱਟਿਆ। ਤੇ ਅੱਜ ਵੀ ਇਹ ਜਿਹੜੇ ਪੋਸਟਰ ਬੁਆਏ ਵਜੋਂ ਵੀ ਜਾਣੇ ਜਾਂਦੇ ਆ। ਇਹਨਾਂ ਦੀ ਜਿਹੜੀ ਟੀ-ਸ਼ਰਟਸ ਤੇ ਅਕਸਰ ਜਿਹੜੇ ਨੌਜਵਾਨ ਹੈ, ਇਹਨਾਂ ਦੀਆਂ ਜਿਹੜੀਆਂ ਕੈਪ ਵਾਲੀਆਂ ਟੀ-ਸ਼ਰਟਸ ਪਾ ਕੇ ਆਪਾਂ ਦੇਖਦੇ ਹਾਂ ਕਿ ਘੁੰਮਦੇ ਆ। ਸੋ ਇਦਾਂ ਦਾ ਸੀ ਇਹਨਾਂ ਦਾ ਜੀਵਨ ਤੇ ਇਹ ਹੈ ਜੀ ਬੁੱਕ ਮੋਟਰਸਾਈਕਲ ਡਾਇਰੀ, ਤੇ ਇਹ ਸਾਨੂੰ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਬੁੱਕਸ ਦਾ ਜਿਹੜਾ ਸ਼ੌਕ ਹੈ ਇਹ ਸਾਨੂੰ ਅੱਜ ਦੇ ਯੁੱਗ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿੱਥੇ ਆਪਾਂ ਅੱਜ ਇਲੈਕਟ੍ਰੋਨਿਕ ਜਿਹੜੀਆਂ ਚੀਜ਼ਾਂ ਹੈ ਉਹਨਾਂ 'ਤੇ ਜ਼ਿਆਦਾ ਡਿਪੈਂਡੈਂਟ ਹੈ, ਤਾਂ ਸਾਨੂੰ ਉਹਨਾਂ ਤੋਂ ਘਟਾ ਕੇ ਬੁੱਕਸ ਨਾਲ ਜੁੜਨਾ ਚਾਹੀਦਾ। ਇਹਨਾਂ ਦਾ ਆਪਣਾ ਇੱਕ ਮਹੱਤਵ ਹੈ, ਇਹਨਾਂ ਦੀ ਆਪਣੀ ਇੱਕ ਜਿਹੜੀ ਹੈਗੀ ਹੈ ਇਹ ਫਲੇਵਰ ਹੈ ਇਹਨਾਂ ਦਾ। ਇਹਦੇ ਤੋਂ ਅਸੀਂ ਬਹੁਤ ਸਾਰੀਆਂ ਜਿਹੜੀਆਂ ਆਪਣੀ ਜ਼ਿੰਦਗੀ ਦੇ ਜਿਹੜੇ ਇਹਨਾਂ ਬੁੱਕਸ ਤੋਂ ਆਪਣੇ ਜੀਵਨ ਨੂੰ ਜਿਹੜਾ ਇੱਕ ਸ਼ੇਪ ਦੇ ਸਕਦੇ ਹਾਂ, ਬਹੁਤ ਸਾਡੇ ਜੀਵਨ ਦੇ ਵਿੱਚ ਚੇਂਜਿਸ ਆ ਜਾਂਦੀਆਂ। ਸੋ ਸਾਨੂੰ ਆਪ ਖੁਦ ਸਭ ਬੱਚਿਆਂ ਨੂੰ ਵੀ ਇਹ ਸਾਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ ਕਿ ਅਸੀਂ ਬੁੱਕਸ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।